ਖਤਮ ਕਰਨਾ ਕੰਮ ਇਹ, ਪਿਛਲੇ ਸਾਲ ਦੀ ਡੋਰ ਰੱਖੀ ਸੀ।
ਹੁਣ ਇਸ ਵਾਰੀ ਤੁਸੀਂ ਨਹੀਂ ਬੀਬੀ, ਜੇ ਅਸੀਂ ਚਾਹੁੰਦੇ ਹਾਂ ਕਿ ਚਾਈਨਾ ਡੋਰ ਨਾ ਵਿਕੇ।
ਨਹੀਂ, ਅਸੀਂ ਨਹੀਂ ਕਰਨਾ। ਹਾਂਜੀ, ਨਹੀਂ, ਨਹੀਂ, ਨਹੀਂ।
ਜੇ ਤੁਹਾਡੇ ਕੋਲ ਕੋਈ ਬੱਚਾ ਚਾਈਨਾ ਡੋਰ ਮੰਗਦਾ ਵੀ ਹੈ, ਹਾਂਜੀ, ਉਹਦਾ ਨਾਂ ਲਿਖੋ, ਉਹਦੇ ਪਰਿਵਾਰ ਨਾਲ ਗੱਲ ਕਰੋ ਵੀ ਤੁਹਾਡਾ ਬੱਚਾ ਚਾਈਨਾ ਡੋਰ ਦੀ ਡਿਮਾਂਡ ਕਰਦਾ।
ਠੀਕ ਹੈ।
ਠੀਕ ਹੈ। ਇਹ ਚਾਈਨਾ ਡੋਰ ਬੱਚਾ ਕਿਤੇ ਉਹ ਇੱਧਰੋਂ ਉੱਧਰੋਂ ਲੈ ਲੈਂਦਾ, ਕਿਸੇ ਦੀ ਜਾਨ ਜਾਊਗੀ, ਕਿਸੇ ਜਾਨਵਰ ਦੀ, ਪੰਛੀ ਦੀ।
ਨਹੀਂ, ਠੀਕ, ਠੀਕ।
ਠੀਕ ਹੈ, ਤੁਹਾਨੂੰ ਵੀ ਪਤਾ ਅੱਜ ਕੱਲ੍ਹ ਚਾਈਨਾ ਡੋਰ ਜਦੋਂ ਵੀ ਵਾਰਦਾਤ ਹੁੰਦੀ ਹੈ, ਉਹਦੇ ਨਾਲ ਬੰਦੇ ਦਾ ਕੈਜੂਅਲਟੀ ਹੋ ਜਾਂਦੀ ਹੈ ਨਾ। ਇਸ ਤੋਂ ਬਚਣ ਲਈ ਤੁਸੀਂ, ਅਸੀਂ ਸਾਰੇ ਇਸ ਸੁਸਾਇਟੀ ਦਾ ਹਿੱਸਾ
ਨਹੀਂ, ਅਸੀਂ ਖਤਮ ਕਰਨਾ ਕੰਮ, ਇਹ ਪਿਛਲੇ ਸਾਲ ਦੇ ਕੰਮ ਸੀ, ਉਹ
ਸੁਣ ਲਓ ਪਹਿਲਾਂ ਬੀਬੀ, ਗੱਲ ਸੁਣ ਲਓ।
ਭਾਬੀ, ਇਹ ਆਪਣੇ ਸਰ ਵਾ, ਡੀਐਸਪੀ ਸਾਹਿਬ ਆ, ਓਂਕਾਰ ਸਿੰਘ ਬਰਾੜ ਜੀ।
ਅੱਛਾ, ਅੱਛਾ, ਅੱਛਾ। ਹਾਂਜੀ, ਹਾਂਜੀ।
ਆਪਣਾ ਇਹ ਤੁਹਾਡੀ ਰਿਕੁਐਸਟ ਹੈ, ਜੇ ਕੋਈ ਬੱਚਾ ਮੰਗਦਾ, ਉਹਦਾ ਨਾਂ ਨੰਬਰ ਲਿਖੋ, ਉਹਦੇ ਪੇਰੈਂਟਸ ਨਾਲ ਗੱਲ ਕਰੋ, ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਜਾ ਕੇ ਰਿਕੁਐਸਟ ਕਰੀਏ, ਤਾਂ ਕਿ ਬੱਚੇ ਹੁਣ ਜੇ ਚਾਈਨਾ ਡੋਰ ਵਰਤ ਕੇ ਕੋਈ ਕੈਜੂਅਲਟੀ ਹੁੰਦੀ ਹੈ ਤਾਂ ਉਹਦਾ ਬਹੁਤ ਵੱਡਾ ਅਫੈਂਸ ਹੈ। ਹਾਂਜੀ। ਬੱਚੇ ਨੂੰ ਸਾਰੀ ਉਮਰ ਜੇਲ੍ਹ ਰਹਿਣਾ ਪੈ ਸਕਦਾ। ਹਾਂਜੀ। ਕਿਉਂਕਿ ਜਦੋਂ ਬੰਦੇ ਦੀ ਹੁਣ ਇੱਕ ਆਸੇ ਪਾਸੇ ਤੁਸੀਂ ਨਿਊਜ਼ ਪੜ੍ਹਦੇ ਹੀ ਆ, ਹਾਂਜੀ, ਕਿ ਕਿੰਨੇ ਕਿੰਨੇ ਇਨਸੀਡੈਂਟ ਹੋ ਰਹੇ ਆ, ਉਹਨਾਂ ਨੂੰ ਰੋਕਣ ਲਈ ਤੁਸੀਂ ਵੀ ਇਸ ਸੁਸਾਇਟੀ ਦਾ ਹਿੱਸਾ ਹੈਗੇ ਆ, ਤੁਸੀਂ ਵੀ ਇਸ ਨੂੰ ਰੋਕਣ ਲਈ ਸਾਡਾ ਸਾਥ ਦਿਓ। ਧੰਨਵਾਦ। ਫਿਰ ਲੈਂਦੇ ਕਿੱਥੋਂ ਇਹ?
ਇਹ ਅੰਮ੍ਰਿਤਸਰੋਂ ਮਾਲ ਆਉਂਦੇ।
ਅੰਮ੍ਰਿਤਸਰ। ਤੇ ਕਸਟਮਰ ਕਿਹੜੀ ਤੁਹਾਡੇ ਤੋਂ ਡਿਮਾਂਡ ਕਰਦਾ? ਡਿਮਾਂਡ ਕੀ ਹੈ?
ਡਿਮਾਂਡ ਪਹਿਲਾਂ ਆ ਕੇ ਇਹ ਮੰਗਦਾ ਚਾਈਨਾ ਡੋਰ ਦਿਓ, ਪਰ ਅਸੀਂ ਨਹੀਂ ਦਿੰਦੇ। ਆਖਿਆ ਵੀ ਤੁਹਾਡੇ ਲਈ ਵਿਕਦੀ ਹੈ ਤੁਹਾਡੇ ਲਈ।
ਦੇਖੋ, ਤੁਸੀਂ ਪਿਛਲੇ ਸਮੇਂ 'ਚ ਕਿੰਨੇ ਕਿੰਨੇ ਵੱਡੇ ਹਾਦਸੇ ਹੋਏ ਆ, ਲੋਕਾਂ ਦੀਆਂ ਜਾਨਾਂ ਜਾਂਦੀਆਂ, ਜਿੱਥੇ ਜਾਨਵਰ ਜਾਂਦਾ ਉੱਥੇ ਤਾਂ ਜਾਂਦਾ ਹੀ ਜਾਂਦਾ ਹੈ।
ਹਾਂਜੀ। ਬਿਲਕੁਲ ਜੀ।
ਇਨਸਾਨ ਵੀ ਜਾਈ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਇੱਕ ਬੱਚਿਆਂ ਦੀ ਗੇਮ ਜਿਹੜੇ, ਉਹ ਤਾਂ ਬੱਚੇ ਇਨੋਸੈਂਟ ਹੈਗੇ ਆ, ਹਨਾ? ਜਿਹੜੇ ਵੇਚਣ ਵਾਲੇ ਆ, ਬਣਾਉਣ ਵਾਲੇ ਆ, ਉਹ ਕੁਝ ਹੋਰ ਲਹਿਜੇ ਨਾਲ ਵੇਚ ਰਹੇ ਆ, ਬਣਾ ਰਹੇ ਨੇ। ਤੇ ਆਪਾਂ ਵੀ ਇਸ ਸ਼ਹਿਰ ਦੇ ਵਸਨੀਕ ਆ, ਆਪਣੇ ਬੱਚੇ ਆ, ਇਹ ਧਿਆਨ ਰੱਖੀਏ ਕਿ ਕੋਈ ਬੱਚਾ ਇਹੋ ਜਿਹਾ, ਉਹਨਾਂ ਨੂੰ ਗਾਈਡ ਕਰੋ।
ਉਹ ਜੇ ਉਹਦਾ ਅਸੀਂ ਹੈ ਨਾ, ਤੁਹਾਨੂੰ ਡੋਰ ਨਹੀਂ ਵੇਚਦੇ ਭਲਾ।
ਮੈਂ ਤਾਂ ਇਹ
ਮਾਂ ਪਿਓ ਇਹ ਚਾਹੀਦਾ ਆ।
ਮੈਂ ਤਾਂ ਇਹ ਕਹੂੰਗਾ, ਜੇ ਤੁਹਾਡਾ ਲੋਕਲ ਬੱਚਾ ਹੁੰਦਾ, ਉਹ ਬੱਚੇ ਦਾ ਨਾਮ ਪੁੱਛੋ ਜਿਹੜਾ ਚਾਈਨਾ ਮੰਗਦਾ, ਉਹਦਾ ਮੋਬਾਈਲ ਨੰਬਰ ਲਿਖੋ, ਉਹਦੇ ਬਾਪ ਨਾਲ ਗੱਲ ਕਰੋ ਵੀ
ਬਾਪ ਹੀ ਹੁੰਦਾ ਨਾਲ।
ਮੰਨ ਲਓ ਬੱਚਾ ਆ ਗਿਆ ਤੁਹਾਡੇ ਕੋਲ, ਕਹਿੰਦਾ ਚਾਈਨਾ ਡੋਰ ਚਾਹੀਦੀ ਹੈ, ਫਿਰ ਉਹਦੇ ਪੇਰੈਂਟਸ ਨਾਲ ਗੱਲ ਕਰੋ, ਤੁਹਾਡਾ ਬੱਚਾ ਚਾਈਨਾ ਡੋਰ ਮੰਗ ਰਿਹਾ। ਕੱਲ੍ਹ ਨੂੰ ਜਦੋਂ ਇਹ ਕ੍ਰਾਈਮ ਹੋ ਜਾਂਦਾ ਹੈ, ਉਸ ਤੋਂ ਬਾਅਦ ਕਿੱਡਾ ਵੱਡਾ ਅਫੈਂਸ ਹੈ, ਬੰਦਾ ਮਰ ਜਾਣਾ, ਉਹ ਬੱਚੇ ਦਾ ਫਿਊਚਰ ਖਰਾਬ ਹੋ ਸਕਦਾ। ਇਸ ਕਰਕੇ ਤੁਸੀਂ ਵੀ ਸਾਡਾ ਸਾਥ ਦਿਓ ਤੇ ਇਹ ਹੁਣ ਦੀ ਕੰਪੇਨ ਹੈਗੀ ਆ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਕਰੇ ਕੋਈ ਚਾਈਨਾ ਡੋਰ ਦਾ। ਜੇ ਆਉਂਦਾ ਤਾਂ ਸਾਡੇ ਨੰਬਰ ਤੁਹਾਡੇ ਕੋਲੇ ਆ, ਜ਼ਰੂਰ ਦੱਸੋ, ਤੁਸੀਂ ਰੋਜ਼ ਦੇ ਵਰਤਣ ਵਾਲੇ।
ਹਾਂਜੀ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਨੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਦੇ ਅੰਦਰ ਚਾਈਨਾ ਡੋਰ ਦੀ ਰੋਕਥਾਮ ਸੰਬੰਧੀ ਸਪੈਸ਼ਲ ਸਰਚ ਅਭਿਆਨ ਚਲਾਇਆ ਗਿਆ, ਜੋ ਸਬ ਡਿਵੀਜ਼ਨ ਸ਼ਾਹਕੋਟ ਚ ਥਾਣਾ ਮਹਿਤਪੁਰ, ਸ਼ਾਹਕੋਟ ਤੇ ਲੋਹੀਆਂ ਦੇ ਤਿੰਨਾਂ ਮੁੱਖ ਅਫਸਰਾਂ ਮੇਰੇ ਸਮੇਤ ਵੱਖ-ਵੱਖ ਰੇਡ ਕੀਤੇ ਗਏ ਆ। ਲੋਕਾਂ, ਦੁਕਾਨਦਾਰਾਂ ਨੂੰ ਚਾਈਨਾ ਡੋਰ ਨਾ ਵੇਚਣ ਸੰਬੰਧੀ ਕਰਨ ਦਾ ਅਪੀਲ ਕੀਤੀ ਗਈ ਹੈ ਔਰ ਨਾਲ ਨਾਲ ਹੀ ਇੱਕ ਅਸੀਂ ਅਵੇਅਰਨੈਸ ਕੈਂਪੇਨ ਵੀ ਚਲਾਈ ਹੈ ਕਿ ਜਿਹੜੇ ਬੱਚੇ ਪਤੰਗਬਾਜ਼ੀ ਦਾ ਸ਼ੌਕੀਨ ਹਨ, ਉਹ ਇੰਟਰਸਟ ਰੱਖਦੇ ਹਨ, ਉਹਨਾਂ ਨਾਲ ਖੁਦ ਮਿਲ ਕੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਵੀ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ, ਨਾ ਹੀ ਡਿਮਾਂਡ ਕੀਤੀ ਜਾਵੇ। ਔਰ ਇੱਥੋਂ ਤੱਕ ਕਿ ਅਸੀਂ ਬੱਚਿਆਂ ਜਿਹੜੇ ਇਸ ਗੇਮ 'ਚ ਆਪਣੇ ਹਿੱਸਾ ਲੈਂਦੇ ਨੇ, ਉਹਦੇ ਪੇਰੈਂਟਸ ਨਾਲ ਵੀ ਅਸੀਂ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਮੋਟੀਵੇਸ਼ਨ ਦੇਣ ਕਿ ਉਹ ਚਾਈਨਾ ਡੋਰ ਦੀ ਨਾ ਕੋਈ ਡਿਮਾਂਡ ਕੀਤੀ ਜਾਵੇ। ਜਲੰਧਰ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਕੈਨਾਲ ਦਾ ਸਰਚ ਅਭਿਆਨ ਵੀ ਚਲਾਏ ਜਾ ਰਹੇ ਨੇ ਚਾਈਨਾ ਡੋਰ ਦੇ ਅਗੇਂਸਟ ਤੇ ਪਬਲਿਕ ਅਵੇਅਰਨੈਸ ਵੀ ਦਿੱਤੀ ਜਾ ਰਹੀ ਹੈ। ਅਸੀਂ ਫਿਰ ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਨਾ ਵੇਚੀ ਜਾਵੇ ਤੇ ਨਾ ਹੀ ਖਰੀਦੀ ਜਾਵੇ। ਧੰਨਵਾਦ।